ਕੰਤੂ ਰਾਮ, ਤੂੰ ਕਹਿਤਾ ਵੀ ਰੌਂਦੀ ਦਾ ਪਰਿਵਾਰ ਹੈ, ਵੀ ਮੇਰੇ ਤੂੰ ਤਾਏ ਦਾ ਨਾਮ ਲੈ ਕੇ ਕਹਿਤਾ ਵੀ ਉਹ ਪਿੰਡ ਦੇ ਵਿੱਚ ਚੁਗਲੀਆਂ ਕਰਦਾ ਹੈ, ਨਹਾਉਂਦਾ ਨਹੀਂ, ਧੋਂਦਾ ਨਹੀਂ। ਇੱਕ ਮੇਰੀ ਗੱਲ ਸੁਣ ਲੈ, ਮੈਂ ਤੇਰੇ ਕੰਨੀ ਪਾ ਦਾਂ ਵੀ ਮੇਰਾ ਨਾਨਾ ਸ਼ੇਰ ਸਿੰਘ, ਸ਼ਾਇਦ ਤੂੰ ਜਾਣਦਾ ਹੋਵੇਂ, ਮੇਰਾ ਦਾਦਾ ਸਨੱਤਾ ਰਾਮ, ਇਹਨਾਂ ਦੋਵਾਂ ਦੀ ਬਦੌਲਤ ਪਿੰਡ ਦੇ ਵਿੱਚ ਤੇਰਾ ਜਿਹੜਾ ਦਾਦਾ ਘੋਚਲਾ ਰਾਮ ਹੈ ਨਾ, ਉਹ ਪਿੰਡ ਦੇ ਵਿੱਚ ਵਸਿਆ ਹੈ ਇਹਨਾਂ ਦੋਵਾਂ ਦੀ ਬਦੌਲਤ। ਅੱਜ ਵੀ ਆਪਦੇ ਪੜਦਾਦੇ ਦਾਦਿਆਂ ਨੂੰ, ਆਪਦੇ ਬਜ਼ੁਰਗਾਂ ਨੂੰ ਪੁੱਛ ਲਈ ਵੀ ਸ਼ੇਰ ਸਿੰਘ ਕੌਣ ਸੀ, ਉਹ ਤੈਨੂੰ ਦੱਸ ਦੇਣਗੇ ਵੀ ਸ਼ੇਰ ਸਿੰਘ ਦੀ ਬਦੌਲਤ ਪਿੰਡ ਦੇ ਵਿੱਚ ਤੁਹਾਡਾ ਟਿਕਾਣਾ ਲੱਗਿਆ ਸੀਗਾ। ਇਹ ਮੈਂ ਚਾਨਣਾ ਪਾ ਦੇਵਾਂ ਵੀ ਰੌਂਦੀ ਦਾ ਪਰਿਵਾਰ ਹੈ ਕੀ, ਜਿਹਦੀ ਬਦੌਲਤ ਤੂੰ ਪਿੰਡ ਦੇ ਵਿੱਚ ਅੱਜ ਤੂੰ ਵਸੋਂ ਕਰ ਰਿਹਾ ਹੈ। ਦੂਜੀ ਗੱਲ ਮੈਂ ਤੈਨੂੰ ਇਹ ਕਹਿ ਦਾਂ ਵੀ ਦੇਖ, ਲੜਾਈ ਪਹਿਲਾਂ ਤਾਂ ਹੈਗੀ ਸੀ ਪਿੰਡ ਦੀ, ਹੁਣ ਜੇ ਗੱਲ ਇੱਜ਼ਤ ਤੇ ਆਉਂਦੀ ਹੈ ਨਾ, ਤੂੰ ਇੱਜ਼ਤ ਦੀ ਗੱਲ ਕਰ ਹੀ ਦਿੱਤੀ, ਗੱਲ ਇੱਜ਼ਤ ਤੇ ਆਉਂਦੀ ਹੈ ਨਾ, ਤੇ ਤੂੰ ਜਿੰਨਾ ਜ਼ੋਰ ਲੱਗ- ਲਾਉਣਾ ਸੀ ਲਾ ਬੈਠਾ, ਪਰਚੇ ਵੀ ਕਰਾਤੇ, ਜੇਲ੍ਹ ਵੀ ਭੇਜਤੀ। ਹੁਣ ਪੇਪਰਾਂ ਦੀ ਗੱਲ ਤੂੰ ਕਰੀ ਹੈ, ਹਾਂ ਮੈਂ ਪੇਪਰ ਦਿੱਤੇ, ਮੈਂ ਪੇਪਰ ਦਿੱਤੇ ਤੇਰੇ ਮੁੰਡੇ ਛੋਟੇ ਹਰਜੀਤ ਦੇ, ਦੁਗਾਲ ਉਹਦਾ ਸੈਂਟਰ ਹੈ, ਦਸਵੀਂ ਦੇ ਪੇਪਰਾਂ ਦੇ ਵਿੱਚ ਸਾਈਨ ਮੇਰੇ ਨੇ। ਤੂੰ ਮੈਨੂੰ ਕਿਹਾ ਮੇਰੀ ਡਿਗਰੀ ਕਰਵਾ, ਠੀਕ ਹੈ, ਮੈਂ ਤੈਨੂੰ ਤੇਰੀ ਡਿਗਰੀ ਤੋਂ ਜਵਾਬ ਦਿੱਤਾ, ਤੇਰੀ ਰੰਜਿਸ਼ ਮੇਰੇ ਨਾਲ ਤਾਂ ਪਈ, ਠੀਕ ਹੈ। ਹੁਣ ਹੁਣ ਤੀਜੀ ਗੱਲ ਇਹ ਸੁਣ ਲੈ ਮੇਰੀ, ਹੁਣ ਤੂੰ ਕਹਿ ਰਿਹਾ ਵੀ ਇਹਨਾਂ ਦਾ ਕੰਮ ਹੀ ਇਹੀ ਹੈ ਲੋਕਾਂ ਨੂੰ ਭੜਕਾਉਣਾ ਲੋਕਾਂ ਨੂੰ। ਜੇ ਤੇਰੇ 'ਚ ਕੋਈ ਪਾਵਰ, ਤੇਰੇ 'ਚ ਹਿੰਮਤ ਹੁੰਦੀ ਨਾ ਕੋਈ, ਤੂੰ ਆ ਕੇ ਪਿੰਡ ਦੇ ਵਿੱਚ ਪੰਚਾਇਤ ਕਰਦਾ ਤੇ ਆਪ ਜਿਹੜਾ ਸੱਚ ਜਾਂ ਝੂਠ ਸੀ ਉਹ ਸਾਹਮਣੇ ਲੈ ਕੇ ਆਉਂਦਾ। ਤੂੰ ਲੁਕ ਕੇ ਜਾ ਕੇ ਪਾਤੜਾਂ ਦੇ ਵਿੱਚ ਜਾ ਕੇ ਤੂੰ ਚਾਰ ਆਪਣੇ ਚਮਚੇ ਇਕੱਠੇ ਕਰਕੇ, ਚਾਰ ਛਲਾਰੂ ਇਕੱਠੇ ਕਰਕੇ ਤੂੰ ਉੱਥੇ ਪੰਚਾਇਤ ਕਰਕੇ ਗੱਲ ਕਰ ਰਿਹਾ। ਤੂੰ ਪੂਰੇ ਪਿੰਡ ਦੀ ਪੰਚਾਇਤ ਕਰ। ਤੂੰ ਰੌਂਦੀ ਦਾ ਪਰਿਵਾਰ ਦਾ ਨਾਮ ਲਿਆ ਨਾ, ਹੁਣ ਤੂੰ ਪੰਗਾ ਜੇ ਲੈ ਹੀ ਲਿਆ ਨਾ, ਹੁਣ ਚੱਲਣ ਦੇ ਜਿੱਥੋਂ ਤੱਕ ਚੱਲਦੀ ਹੈ। ਲੋਕਾਂ ਦੇ ਮਰਦੇ ਆ ਜੇ ਮੈਂ ਬਾਗੀ ਬਣ ਜਾਊਂਗਾ, ਘਰ ਤੋਂ ਬੇਦਖਲੀ ਲਿਖਵਾ ਲੂੰਗਾ, ਸਾਲ, ਦੋ ਸਾਲ, ਤਿੰਨ ਸਾਲ, ਪੰਜ ਸਾਲ, ਦਸ ਸਾਲ ਜੇਲ੍ਹ 'ਚ ਲੱਗ ਜਾਣਗੇ ਤਾਂ ਮੈਨੂੰ ਕੋਈ ਹੁਣ ਤੇਰਾ ਡਰ ਨਹੀਂ ਹੈਗਾ। ਤੂੰ ਤੂੰ ਜਿੰਨਾ ਜ਼ੋਰ ਲਾਣਾ ਸੀ ਲਾ ਲਿਆ, ਤੂੰ ਪਰਚੇ ਕਰਵਾਣੇ ਸੀ ਕਰਵਾ ਲਏ, ਤੂੰ ਲੱਤਾਂ ਵੀ ਉਹਦੀਆਂ ਤੜਵਾਣੇ ਤੇਰੇ ਲੱਤਾਂ ਮੇਰੀਆਂ ਵੀ ਲੱਤਾਂ ਤੜਵਾ ਦੇਗਾ, ਜਾਨ ਤੋਂ ਮਰਵਾ ਦੇਗਾ। ਹੁਣ ਮਰਦਾ ਮਰਦਾ ਜੇ ਮੈਂ ਘਰੋਂ ਬਾਗੀ ਹੋ- ਬਾਗੀ ਵੀ ਹੋ ਗਿਆ, ਮੈਨੂੰ ਕੋਈ ਪਰਵਾਹ ਨਹੀਂ ਹੈਗੀ, ਹੁਣ ਕੋਈ ਚੱਕਰ ਨਹੀਂ। ਗੱਲ ਆ ਗਈ ਦਾਦੇ ਪੜਦਾਦਿਆਂ ਦੀ, ਗੱਲ ਆ ਗਈ ਦਾਦੇ ਪੜਦਾਦਿਆਂ ਦੀ, ਤੇ ਲੋਕ ਦਾਦੇ ਪੜਦਾਦਿਆਂ ਦੇ ਨਾਮ ਦੇ ਪਿੱਛੇ ਆਪਣੀ ਮਰਨ ਮਰਾਨ ਦੀ ਪਰਵਾਹ ਨਹੀਂ ਕਰਦੇ। ਤੇਰਾ ਟੱਕਰਾ ਮੇਰੇ ਨਾਲ ਜਿੱਤੇ ਵੀ ਹੁੰਦਾ, ਜੇ ਤੂੰ ਮੈਨੂੰ ਟੱਕਰ ਗਿਆ ਤਾਂ ਮੈਨੂੰ ਮਾਰ ਦੀ, ਕੋਈ ਦਿੱਕਤ ਕੋਈ ਪਰਵਾਹ ਹੀ ਨਹੀਂ ਹੈਗੀ ਮੈਨੂੰ ਕਰਦੀ। ਹੁਣ ਮੈਂ ਕਦੇ ਵੀ ਤੇਰੇ ਐ ਲਾ ਲੈ ਵੀ ਤੈਨੂੰ ਮੈਂ ਕੁਛ ਨਹੀਂ ਕਹਿੰਦਾ ਵੀ ਜਦ ਕਦੇ ਵੀ ਪ੍ਰਮਾਤਮਾ ਨੇ ਮੌਕਾ ਦਿੱਤਾ ਨਾ ਵੀ ਆਪਾਂ ਆਮਣੇ ਸਾਹਮਣੇ ਹੋਏ ਤਾਂ ਮੈਂ ਤੈਨੂੰ ਦੱਸੂਗਾ ਵੀ ਰੌਂਦੀ ਦਾ ਪਰਿਵਾਰ ਕੌਣ ਸੀ ਜਾਂ ਕੀ ਨਹੀਂ। ਤੂੰ ਫਿਰ ਦੁਬਾਰਾ ਤੈਨੂੰ ਕਹਿ ਰਿਹਾ ਵੀ ਆਪਦੇ ਦਾਦੇ ਪੜਦਾਦੇ ਨੂੰ ਪੁੱਛ ਲੈ ਵੀ ਸ਼ੇਰ ਸਿੰਘ ਕੌਣ ਸੀ, ਸੱਤਾ ਰਾਮ ਕੌਣ ਸੀ, ਜਿਹਨੇ ਤੇਰੇ ਪਰਿਵਾਰ ਦਾਦਾ ਦਾਦਾ ਘੋਚਲਾ ਰਾਮ ਘੋਚਲਾ ਰਾਮ ਤੇਰੇ ਦਾਦੇ ਦੀ ਗੱਲ ਕਰ ਰਿਹਾ ਵੀ ਜਿਹਦੇ ਪਿੰਡ ਦੇ ਵਿੱਚ ਉਹਨੇ ਠਿਕਾਣਾ ਲਵਾਇਆ ਸੀਗਾ। ਇਹ ਗੱਲ ਪੁੱਛ ਕੇ ਦੇਖ ਲਈ ਵੀ ਸਾਡੇ ਵਸਾਏ ਹੋਏ ਤੁਸੀਂ ਵਸ ਰਹੇ ਹੋ, ਅੱਜ ਤੂੰ ਗੱਲਾਂ ਮਾਰਦਾ।